ਰੁਪਏ। ਸ੍ਰੀ ਗੁਰੂ ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਧੰਨ ਧੰਨ ਸਤਿਗੁਰੂ, ਧੰਨ ਧੰਨ ਭਗਤ ਕਬੀਰ ਜੀ, ਸ਼ਕਤੀ ਦਾ ਭੰਡਾਰ, ਛੂਤ ਛਾਤ ਦਿਆਂ ਬੰਧਨਾਂ ਨੂੰ ਜਿਸ ਪੂਰਨ ਦਿੱਤਾ ਮਾਰ। ਮਹਾਕਵੀ ਮਹਾਂਪੁਰਸ਼ ਕਬੀਰ ਪਿਆਰੇ, ਸਦਾ ਅਮਰ ਰਹੇਗਾ ਉਪਕਾਰ ਤੇਰਾ। ਛੂਤ ਛਾਤ ਦਾ ਸੁਤੱਬ ਦੇ ਯੁੱਗ ਅੰਦਰ ਪਿਆਰ ਵੰਡਦਾ ਰਿਹਾ ਕਿਰਦਾਰ ਤੇਰਾ। ਨੀਂਹ ਨਵੇਂ ਸਮਾਜ ਦੀ ਧਰ ਗਿਓ ਹੈ, ਨਵੇਂ ਯੁੱਗ ਲਈ ਨਵਾਂ ਵਿਚਾਰ ਤੇਰਾ। ਚਾਨਣ ਤੇਰੇ ਗਿਆਨ ਚੋਂ ਲੈ ਰਿਹਾ ਹੈ, ਬਣ ਕੇ ਹਰ ਪ੍ਰਾਨੀ ਪੈਰੋਕਾਰ ਤੇਰਾ। ਜੋਗੀ ਜੋਗ ਦੇ ਰਿਹਾ ਅਭਿਮਾਨ ਅੰਦਰ, ਕਰ ਸਕੇ ਨਾ ਪਹਿਚਾਨ ਆਤਮਾ ਦੀ। ਪਰ ਤੂੰ ਖੱਡੀ ਦੇ ਹੱਥ ਤੇ ਹੱਥ ਧਰ ਕੇ ਲੱਭੀ ਕਿਰਤ ਚੋਂ ਜੋਤ ਪਰਮਾਤਮਾ ਦੀ। ਸਾਧੂ ਸੰਤ ਨੂੰ ਮਿਲਣ ਲਈ ਗ੍ਰਹਿਸਤ ਛੱਡਣਾ, ਸਾਧੂ ਰੱਬ ਨੂੰ ਮਿਲਣ ਲਈ ਗ੍ਰਹਿਸਤ ਛੱਡਣਾ। ਹੈ ਸੀ ਗ੍ਰਹਿਸਤ ਵਿੱਚ ਭਗਤੀ ਮਹਾਨ ਤੇਰੀ, ਤੇਰੀ ਕਲਮ ਦੇ ਕਾਲਿਆਂ ਅੱਖਰਾਂ ਚੋਂ ਸੂਰਜ ਵਾਂਗੂ ਚਮਕੀ ਦਸਤਾਨ ਤੇਰੀ। ਭਗਤੀ ਨਾਲ ਭਗਵਾਨ ਨੂੰ ਵਸ ਕਰਕੇ ਸੋਭਾ ਪਹੁੰਚ ਗਈ ਸਿਖਰ ਅਸਮਾਨ ਤੇਰੀ। ਸੇਵਾ ਪਿਆਰ ਦਾ ਰਹੀ ਪੈਗਾਮ ਦਿੰਦੀ, ਬਣ ਕੇ ਈਸ਼ਵਰੀ ਬੋਲ ਜ਼ਬਾਨ ਤੇਰੀ। ਮਨ ਤੂੰ ਜੋਤ ਸਰੂਪ ਹੈ ਖੋਜ ਆਪਾ, ਕਹਿ ਕੇ ਬ੍ਰਹਮ ਦਾ ਭੇਦ ਸਮਝਾ ਗਿਓ ਤੂੰ। ਸ਼ਬਦ ਸਾਧਨਾ ਅਤੇ ਅਭਿਮਾਨ ਦੇ ਨਾਲ ਈਸ਼ਵਰ ਅੱਖੀਆਂ ਨਾਲ ਦਿਖਾ ਗਿਓ ਤੂੰ। ਕੋਈ ਨਹੀਂ ਜਾਣਦਾ ਸੀ ਕਿਹੜਾ ਸੀ ਉਹ ਰਾਜਾ, ਜੱਗ ਜਾਣਦਾ ਮਗਰ ਕਬੀਰ ਨੂੰ ਅੱਜ। ਜੋੜ ਕੇ ਦਿਲਾਂ ਦੇ ਚੁਗਾਠੇ ਮਹਾਂਪੁਰਸ਼ਾਂ, ਦੁਨੀਆ ਪੂਜਦੀ ਰਹੀ ਤਸਵੀਰ ਨੂੰ ਅੱਜ। ਤੇਰੀ ਸ਼ਾਇਰੀ ਦਿਲਾਂ ਦੇ ਸ਼ਹਿਨਸ਼ਾਹ, ਦੇਵੇ ਟਾਰਸ ਹਰ ਦਰਗੀਰ ਨੂੰ ਅੱਜ। ਤੇਰੀ ਕਲਮ ਜਾਦੂਗਰਨੀ ਕਰਾਮਾਤੀ, ਪੈਦਾ ਜਿੰਨੇ ਯੋਧੇ ਮਹਾਂਵੀਰ ਕੀਤੇ। ਜਿਨ੍ਹਾਂ ਹੇਠ ਸਮਾਜ ਦਾ ਕੂੜ ਲੁਕਿਆ, ਉਹ ਤੂੰ ਕੁੱਲ ਪਰਦੇ ਲੀਰੋ ਲੀਰ ਕੀਤੇ। ਜੀਵਨ ਸ਼ੁਰੂ ਕਰਕੇ, ਜੀਵਨ ਸ਼ੁਰੂ ਕਰਕੇ ਨਹੀਂ ਦੀ ਇੱਟ ਤੋਂ ਤੁਸੀਂ ਪਹੁੰਚਿਆ ਕਲਸ ਮਨਾਰਿਆਂ ਤੱਕ।
ਸਨ ਸਾਗਰੋਂ ਡੂੰਘੇ ਵਿਚਾਰ ਤੇਰੇ, ਆਤੇ ਸੋਚ ਸੀ ਚਾਨੋ ਸਤਾਰਿਆਂ ਤੱਕ। ਤੇਰਾ ਦਿਲ ਸੀ ਰੱਬ ਦੇ ਦਿਲੋਂ ਵਰਗਾ, ਜਿਹੜਾ ਪਹੁੰਚਿਆ ਤੋੜ ਮਨਾਰਿਆਂ ਤੱਕ। ਤੇਰੀ ਜੀਭ ਤੇ ਸਰਸਵਤੀ ਵਸਦੀ ਸੀ, ਤੇਰਾ ਹੱਥ ਸੀ ਪ੍ਰਭੂ ਭੰਡਾਰਿਆਂ ਤੱਕ। ਧੰਨ ਧੰਨ ਕਬੀਰ ਮਹਾਂਪੁਰਸ਼ ਸੁਆਮੀ, ਕਾਲਾਂ ਤੇਰੀਆਂ ਜੱਗ ਤੋਂ ਨਿਰਾਲੀਆਂ ਨੇ। ਤੇਰੀ ਕਲਮ ਨੇ ਪੂਰਨਾ ਵਾਂਗ ਸੂਰਜ ਭਾਰਤ ਵਰਸ਼ ਤੇ ਚਾੜ੍ਹ ਦੇ।